Sirjana T V ਦੇ ਪਿਆਰੇ ਦਰਸ਼ਕੋ, Ooty ਦੇ ਗਵਰਨਮੈਂਟ Botanical garden, ਇੱਕ ਨਿਹਾਇਤ ਹੀ ਖੂਬਸੂਰਤ ਸਥਾਨ, ਰਮਣੀਕ ਸਥਾਨ ਤੋਂ ਮੈਂ ਆਪਣੀ ਇੱਕ ਲਿਖੀ ਕਵਿਤਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੁਰਿਆ ਚੱਲ, ਚੱਲਦਾ ਰਹਿ ਸੱਚ ਦੇ ਰਾਹ। ਤੁਰਿਆ ਚੱਲ, ਚੱਲਦਾ ਰਹਿ ਸੱਚ ਦੇ ਰਾਹ, ਆਪੇ ਪੈ ਜਾਊ ਇੱਕ ਦਿਨ ਉਸ ਦੀ ਥਾਂ। ਆਪੇ ਪੈ ਜਾਊ ਇੱਕ ਦਿਨ ਉਸ ਦੀ ਥਾਂ। ਪੁੱਛ ਆਪਣੇ ਅੰਦਰ ਬੈਠੇ ਜੱਜ ਨੂੰ ਜੋ ਪੁੱਛਣਾ, ਪੁੱਛ ਆਪਣੇ ਅੰਦਰ ਬੈਠੇ ਜੱਜ ਨੂੰ ਜੋ ਪੁੱਛਣਾ, ਹੋਰ ਐਰ ਗੈਰ ਦੀ ਨਾ ਕਰ ਭੋਰਾ ਪਰਵਾਹ। ਚਿਹਰੇ ਪੜ੍ਹਨ ਦਾ ਵੱਲ ਕਦੇ ਨਾ ਕੋਈ ਜਾਣਦਾ, ਚਿਹਰੇ ਪੜ੍ਹਨ ਦਾ ਵੱਲ ਕਦੇ ਨਾ ਕੋਈ ਜਾਣਦਾ, ਕਦ ਆ ਕੇ ਲੁੱਟ ਜਾਵੇ ਜਾਪਦਾ ਜੋ ਖੈਰ ਖੁਆਹ। ਹੱਸ ਲੈ, ਖੇਡ ਲੈ, ਹੱਸ ਲੈ, ਖੇਡ ਲੈ, ਰੱਜ ਰੱਜ ਮਾਣ ਉਸ ਦੀ ਦਾਤ ਨੂੰ। ਹੱਸ ਲੈ, ਖੇਡ ਲੈ, ਰੱਜ ਰੱਜ ਮਾਣ ਉਸ ਦੀ ਦਾਤ ਨੂੰ। ਖੂਬਸੂਰਤ ਯਾਤਰਾ ਹੈ ਜੀਵਨ ਦੀ ਇਹ ਸੈਰਗਾਹ, ਖੂਬਸੂਰਤ ਯਾਤਰਾ ਹੈ ਜੀਵਨ ਇਹ ਸੈਰਗਾਹ। ਰਿਸ਼ਤਿਆਂ ਦੀ ਅਹਿਮੀਅਤ ਨਾ ਹਰ ਕੋਈ ਜਾਣਦਾ, ਰਿਸ਼ਤਿਆਂ ਦੀ ਅਹਿਮੀਅਤ ਨਾ ਹਰ ਕੋਈ ਜਾਣਦਾ, ਸਿਖਰ ਹੈ ਉਹ ਪਿਆਰ ਦਾ ਜਦ ਹੋ ਜੇ ਇੱਕ ਸਾਹ। ਸਿਖਰ ਹੈ ਉਹ ਪਿਆਰ ਦਾ ਜਦ ਇੱਕ ਹੋ ਜੇ ਸਾਹ। ਲਿਪੀਆਂ ਤੇ ਪੋਚੀਆਂ ਗੱਲਾਂ ਮਿੱਠੀਆਂ ਜੋ ਮਾਰਦੇ, ਲਿਪੀਆਂ ਤੇ ਪੋਚੀਆਂ ਗੱਲਾਂ ਮਿੱਠੀਆਂ ਜੋ ਮਾਰਦੇ, ਠੱਗ ਮੀਸਣੇ ਦੱਸੂ ਉਹੀ ਪੈ ਜਾਂਦਾ ਹੈ ਜਿਸ ਦਾ ਵਾਹ। ਤੁਰਿਆ ਚੱਲ, ਚੱਲਦਾ ਰਹਿ ਸੱਚ ਦੇ ਰਾਹ, ਤੁਰਿਆ ਚੱਲ, ਚੱਲਦਾ ਰਹਿ ਸੱਚ ਦੇ ਰਾਹ, ਆਪੇ ਪੈ ਜੂ ਇੱਕ ਦਿਨ ਉਸ ਦੀ ਥਾਂ, ਆਪੇ ਪੈ ਜੂ ਇੱਕ ਦਿਨ ਉਸ ਦੀ ਥਾਂ, ਆਪੇ ਪੈ ਜੂ ਇੱਕ ਦਿਨ ਉਸ ਦੀ ਥਾਂ। ਬਹੁਤ ਬਹੁਤ ਧੰਨਵਾਦ।